ਗਾਵਾਂ ਅਤੇ ਮੱਝਾਂ ਦਾ ਗੱਭਣ ਹੋਣ ਦਾ ਜੋ ਸਹੀ ਟਾਈਮ ਉਹ ਚੱਲ ਰਿਹਾ ਹੈ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਜ਼ਿਆਦਾਤਰ ਪਸ਼ੂ ਜਿਹੜੇ ਉਹ ਗੱਭਣ ਹੋ ਜਾਂਦੇ ਨੇ। ਇਸ ਟਾਈਮ ਜੋ ਠੰਡ ਹੁੰਦੀ ਹੈ ਅਤੇ ਬੱਚਾ ਰੁਕਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਸੋ ਇਸ ਦਿਨਾਂ ਦੇ ਵਿੱਚ ਆਪਣੇ ਪਸ਼ੂਆਂ ਦਾ ਧਿਆਨ ਰੱਖੋ, ਜਦੋਂ ਵੀ ਉਹ ਹੀਟ 'ਚ ਆਉਂਦੇ ਨੇ ਉਸੇ ਟਾਈਮ ਉਹਨਾਂ ਦੀ AI ਕੀਤੀ ਜਾਵੇ ਅਤੇ ਉਸ ਦੇ ਨਾਲ ਉਹਨਾਂ ਦੇ ਗੱਭਣ ਰਹਿਣ ਦੇ ਚਾਂਸ ਬਹੁਤ ਵੱਧ ਜਾਂਦੇ ਨੇ। ਜੋ ਮੱਝਾਂ ਹੁੰਦੀਆਂ ਨੇ ਉਹ ਜ਼ਿਆਦਾਤਰ ਜੂਨ ਜੁਲਾਈ ਦੇ ਵਿੱਚ, ਜੁਲਾਈ ਅਗਸਤ ਦੇ ਵਿੱਚ ਜੋ ਹੀਟ ਦੇ ਵਿੱਚ ਆਉਂਦੀਆਂ ਨੇ ਜਾਂ ਜਨਵਰੀ, ਫਰਵਰੀ, ਮਾਰਚ ਦੇ ਵਿੱਚ। ਜਿਹੜੀਆਂ ਗਾਵਾਂ ਨੇ ਉਹ ਜ਼ਿਆਦਾਤਰ ਛੇਤੀ ਹੀਟ ਦੇ ਵਿੱਚ ਆ ਜਾਂਦੀਆਂ, ਪਰ ਜੋ ਮੱਝਾਂ ਹੁੰਦੀਆਂ ਨੇ ਉਹ ਲੇਟ ਹੀਟ ਦੇ ਵਿੱਚ ਆਉਂਦੀਆਂ ਨੇ, ਉਹ ਜ਼ਿਆਦਾਤਰ ਇਹੋ ਦਿਨਾਂ ਦੇ ਵਿੱਚ ਆਉਂਦੀਆਂ ਨੇ। ਸੋ ਇਸ ਟਾਈਮ ਆਪਣੇ ਪਸ਼ੂਆਂ ਦਾ ਜ਼ਰੂਰ ਧਿਆਨ ਰੱਖਿਆ ਜਾਏ, ਜਦੋਂ ਵੀ ਉਹ ਹੀਟ ਦੇ ਵਿੱਚ ਆਉਂਦੀਆਂ ਨੇ ਉਸ ਤੋਂ ਸਹੀ ਟਾਈਮ ਦੇਖ ਕੇ ਉਹਨਾਂ ਦੀ AI ਕਰ ਦਿੱਤੀ ਜਾਵੇ ਤਾਂ ਕਿ ਜਾ ਕੇ ਉਹ ਪ੍ਰੈਗਨੈਂਟ ਹੋ ਸਕਣ, ਤਾਂ ਕਿ ਵਧੀਆ ਬੱਚਾ ਦੇ ਸਕਣ। ਸੋ ਸਾਰੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਕਿ ਜਦੋਂ ਵੀ ਤੁਹਾਡਾ ਪਸ਼ੂ ਹੀਟ ਦੇ ਵਿੱਚ ਆਉਂਦਾ ਵਾ ਤਾਂ ਸਹੀ ਟਾਈਮ ਦੇਖ ਕੇ ਉਹਦੀ AI ਕਰਵਾ ਦਿੱਤੀ ਜਾਵੇ ਜਾਂ ਕ੍ਰੋਸ ਕਰਾ ਦਿੱਤਾ ਜਾਵੇ। ਸੋ ਇਸ ਨਾਲ ਕੀ ਹੁੰਦਾ ਕਿ ਜੇ ਇਹੋ ਜਿਹੇ ਦਿਨਾਂ ਦੇ ਵਿੱਚ ਤੁਹਾਡੀ ਮੱਝ ਜਾਂ ਗਾਂ ਜਿਹੜੀ ਆ ਉਹ ਬਣੇਗੀ ਤਾਂ ਉਹ ਸਿਆਲ ਦੇ ਵਿੱਚ ਸੂਏਗੀ, ਜਿਸ ਦੇ ਨਾਲ ਦੁੱਧ ਵੀ ਬਹੁਤ ਵਧੀਆ ਤਰੀਕੇ ਨਾਲ ਉਹ ਦੇਵੇਗੀ। ਜੇਕਰ ਉਹ ਗਰਮੀਆਂ ਦੇ ਵਿੱਚ ਬਣਦੀ ਹੈ ਤਾਂ ਦੁੱਧ ਘੱਟ ਦਿੰਦੀ ਹੈ, ਦੁੱਧ ਦੀ ਪ੍ਰੋਡਕਸ਼ਨ ਜਿਹੜੀ ਉਹ ਘੱਟ ਜਾਂਦੀ ਹੈ। ਸੋ ਇਹੋ ਜਿਹੇ ਦਿਨਾਂ ਦੇ ਵਿੱਚ ਜੋ ਜਨਵਰੀ ਫਰਵਰੀ ਦੇ ਵਿੱਚ ਜ਼ਿਆਦਾਤਰ ਪਸ਼ੂ ਬਣਦੇ ਨੇ, ਉਹ ਜਾ ਕੇ ਸਤੰਬਰ ਅਕਤੂਬਰ ਦੇ ਵਿੱਚ ਵਧੀਆ ਦਿਨਾਂ ਦੇ ਵਿੱਚ ਹਰੇ ਚਾਰੇ ਦੇ ਟਾਈਮ 'ਤੇ ਪੂਰੇ ਬਰਸੀਨ ਦੇ ਘਾਹ ਦੇ ਟਾਈਮ ਦੇ ਉੱਤੇ ਸੂੰਦੇ ਨੇ, ਜਿਸ ਨਾਲ ਦੁੱਧ ਦੀ ਪ੍ਰੋਡਕਸ਼ਨ ਬਹੁਤ ਵੀ ਜ਼ਿਆਦਾ ਵਧੀਆ ਹੁੰਦੀ ਆ ਅਤੇ ਬੱਚੇ ਵੀ ਵਧੀਆ ਪਲ ਜਾਂਦੇ ਨੇ। ਸੋ ਸਾਰੇ ਕਿਸਾਨ ਵੀਰਾਂ ਨੂੰ ਇਹੋ ਹੀ ਬੇਨਤੀ ਆ ਕਿ ਆਪਣੇ ਪਸ਼ੂਆਂ ਦਾ ਧਿਆਨ ਰੱਖਿਆ ਜਾਏ। ਜੋ ਜ਼ਿਆਦਾਤਰ ਮੱਝਾਂ ਹੁੰਦੀਆਂ ਨੇ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਬਹੁਤੇ ਕਿਸਾਨਾਂ ਨੂੰ ਕਿ ਕਦੋਂ ਹੀਟ ਦੇ ਵਿੱਚ ਆਉਂਦੀਆਂ ਨੇ। ਇਹੋ ਜਿਹੇ ਦਿਨ ਆਹ ਦਿਨ ਚੱਲ ਰਹੇ ਨੇ ਜਦੋਂ ਜ਼ਿਆਦਾਤਰ ਪਸ਼ੂ ਜੋ ਹਨ ਉਹ ਹੀਟ ਦੇ ਵਿੱਚ ਆ ਰਹੇ ਹਨ। ਸੋ ਆਪਣੇ ਕਿਰਪਾ ਕਰਕੇ ਸਾਰਾ ਧਿਆਨ ਰੱਖਿਆ ਜਾਏ ਅਤੇ ਵਧੀਆ ਕਿਸਮ ਦੇ ਟੀਕੇ ਲਾਏ ਜਾਣ। ABS company ਦੇ ਸਾਰੇ ਵੀਰ ਜਾਂ ਸੈਗ ਦੇ ਜੋ ਟੀਕੇ ਲਵਾਉਣ ਵਧੀਆ ਵਧੀਆ, ਤਾਂ ਕਿ ਵਧੀਆ ਤਰੀਕੇ ਦੀ ਨਸਲ ਪੈਦਾ ਹੋ ਸਕੇ। ਇਸ ਦੇ ਨਾਲ ਨਾਲ ਜੇ ਮੰਨ ਲਓ ਪਸ਼ੂ ਤੁਹਾਡਾ ਉਹ ਹੀਟ ਲੰਮੀ ਰੱਖ ਰਿਹਾ ਜਾਂ 5-5, 6-6 ਦਿਨ ਹੀਟ ਰਹਿੰਦੀ ਏ, ਤਾਂ ਉਸ ਤੋਂ ਪਹਿਲਾਂ ਤੁਸੀਂ ਰਿਸੈਪਟਲ ਇੰਜੈਕਸ਼ਨ ਜਿਹੜਾ ਹੁੰਦਾ ਵਾ ਉਹ 5 ml ਲਾ ਦਿਓ ਤਾਂ ਕਿ ਹੀਟ ਦੀ ਪ੍ਰੋਬਲਮ ਨਾ ਆਵੇ। ਇਸ ਦੇ ਨਾਲ ਨਾਲ ਤੁਸੀਂ ਮਿਨਰਲ ਮਿਕਸਚਰ ਅਤੇ ਹੋਰ ਜੋ ਵੀ ਪਾਊਡਰ ਵਧੀਆ CRS company ਦਾ ਐਗਰੀਮੈਨ ਫੋਰਟ, ਰੈਪਰੋਮੈਨ ਪਾਊਡਰ ਦੇ ਦਿਓ ਤਾਂ ਕਿ ਪਸ਼ੂ ਦੀ ਜੋ ਬੱਚੇਦਾਨੀ ਆ ਉਹ ਚੰਗੇ ਤਰੀਕੇ ਨਾਲ ਮਜ਼ਬੂਤ ਹੋ ਸਕੇ ਅਤੇ ਇੱਕੋ ਟੀਕੇ ਦੇ ਵਿੱਚ ਉਹ ਕਨਸੀਵ ਹੋ ਸਕੇ। ਸੋ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਆਪਣੇ ਪਸ਼ੂਆਂ ਦਾ ਖਿਆਲ ਰੱਖਿਆ ਜਾਏ ਤਾਂ ਕਿ ਟਾਈਮ ਸਿਰ ਗੱਭਣ ਹੋ ਸਕਣ ਅਤੇ ਵਧੀਆ ਪ੍ਰੋਡਕਸ਼ਨ ਦੇਣ। ਪਸ਼ੂ ਜੋ ਹੈ 2-3 ਸਾਲਾਂ ਦੇ ਵਿੱਚ ਗੱਭਣ ਹੋ ਜਾਣਾ ਚਾਹੀਦਾ, 2 ਸਾਲਾਂ ਦੇ ਵਿੱਚ ਫੇਰ ਹੀ ਉਹ ਵਧੀਆ ਜੋ ਹੈ ਕਿਸਾਨ ਨੂੰ ਲਾਭ ਹੁੰਦਾ ਹੈ। ਜੇਕਰ ਉਹ ਜ਼ਿਆਦਾ ਟਾਈਮ ਲੈਂਦਾ ਤਾਂ ਇਸ ਦੇ ਵਿੱਚ ਕਿਸਾਨ ਦਾ ਨੁਕਸਾਨ ਹੁੰਦਾ ਹੈ। ਸਾਹਮਣੇ ਤੁਸੀਂ ਵੇਖ ਰਹੇ ਹੋ ਇਹੋ ਜਿਹੇ ਦਿਨਾਂ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਦਸੰਬਰ ਦੇ ਵਿੱਚ, ਜਨਵਰੀ ਫਰਵਰੀ ਅਤੇ ਜ਼ਿਆਦਾਤਰ ਪਸ਼ੂ ਸੂੰਦੇ ਹਨ ਅਤੇ ਇਹਨਾਂ ਦੇ ਪ੍ਰੋਡਕਸ਼ਨ ਜੋ ਮਿਲਕ ਹੁੰਦਾ ਹੈ ਉਹ ਬਹੁਤ ਹੀ ਵਧੀਆ ਹੁੰਦਾ ਹੈ। ਮਤਲਬ ਵੀ ਜ਼ਿਆਦਾ ਗਰਮੀ ਦੇ ਵਿੱਚ ਜਿਹੜੇ ਪਸ਼ੂ ਸੂੰਦੇ ਨੇ ਉਹਨਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ ਅਤੇ ਉਹਨਾਂ ਦਾ ਮਿਲਕ ਜਿਹੜਾ ਹੁੰਦਾ, ਦੁੱਧ ਹੁੰਦਾ, ਉਹ ਘੱਟ ਹੁੰਦਾ, ਪਰ ਇਹੋ ਜਿਹੇ ਦਿਨਾਂ ਵਿੱਚ ਜ਼ਿਆਦਾ ਹੁੰਦਾ ਹੈ। ਇਹੋ ਜਿਹੀ ਜਾਣਕਾਰੀ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।